26 ਜੂਨ ਨੂੰ ਤਾਣਾ ਸਿਵਲ ਲਾਈਨ ਦੇ ਏਰੀਆ ਕਮਿਸ਼ਨਰੇਟ ਅਮਰਸਰ ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨਰੇਟ ਅਮਰਸਰ ਪੁਲਿਸ ਨੇ ਸ੍ਰੀ ਅਮਨਿਉ ਰਾਣਾ ਜੀ ਦੀਗਵਾਈ ਹੇਠ ਐਸ ਐਚ ਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਹਿਵਾਨ ਇਹਨਾਂ ਨੇ ਰਲ ਕੇ ਉਸ ਰਾਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁੱਲਜਮਾ ਤੋਂ ਬਿਨਾ ਬਾਕੀ ਸਾਰੇ ਮੁੱਲਜਮੇ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਲੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਸ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਹਨਾਂ ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਗਿਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 45 ਲੱਖ 40 ਹਜ਼ਾਰ ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਵਲੀ ਜਿਹਦੇ ਜੋ 800 ਗ੍ਰਾਮ 골ਡਾ ਕਾਰ ਤੇ ਮੋਟਰਸਾਈਕਲ ਕਰਕੇ ਅਮਰਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਇੱਕ ਕੇਸ ਨੂੰ ਪਲੇਸ ਕਰਨ ਨੂੰ ਕੰਦਵੀ